ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਸੁਣਨ ਜਾ ਰਹੇ ਹੋ ਅੱਜ ਨਾਨਕੇ ਤੇ ਦਾਦਕੇ ਦੀਆਂ ਬੋਲੀਆਂ। ਉਮੀਦ ਕਰਦੀ ਕਿ ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਪਸੰਦ ਆਉਣ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲੋ।
ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦੋ। ਇਹਨਾਂ ਦਾਦਕਿਆਂ ਦੀ ਰਲੇ ਭੰਬੀਰੀ ਬੋਲੇ, ਇਹਨਾਂ ਦਾਦਕਿਆਂ ਦੀ ਰਲੇ ਭੰਬੀਰੀ ਬੋਲੇ। ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਨਾਨਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ। ਖੋਲੋ ਨੀ ਪਰਿੰਡਾਂ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦਿਓ। ਖੋਲੋ ਖੋਲੋ ਨੀ ਪਰਿੰਡਾਂ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦਿਓ। ਲਿਆਈਂ ਲਿਆਈਂ ਵੇ ਸੇਵਕਾ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਲਿਆਈਂ ਲਿਆਈਂ ਵੇ ਸੇਵਕਾ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਨਾਨਕਿਆਂ ਦੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕਿਆਂ ਦੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕਿਆਂ ਦੀਆਂ ਕੁੜੀਆਂ ਡੁੰਨ ਵੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ। ਨਾਨਕਿਆਂ ਦੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕਿਆਂ ਦੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕਿਆਂ ਦੀਆਂ ਕੁੜੀਆਂ ਕਾਲੀਆਂ ਨੇ, ਜਿਵੇਂ ਭੇਡਾਂ ਵਾੜੇ ਦੇ ਵਿੱਚ ਵਾੜੀਆਂ ਨੇ, ਜਿਵੇਂ ਭੇਡਾਂ ਵਾੜੇ ਦੇ ਵਿੱਚ ਵਾੜੀਆਂ ਨੇ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ। ਲਿਆਏ ਬੋਕ ਦੀਆਂ ਟੰਗਾਂ ਵਿੱਚ ਸ਼ਰੀਕੇ ਦੇ, ਥੋੜ੍ਹਾ ਥੋੜ੍ਹਾ ਵੰਡਾਂ ਨੀ ਵਿੱਚ ਸ਼ਰੀਕੇ ਦੇ, ਥੋੜ੍ਹਾ ਥੋੜ੍ਹਾ ਵੰਡਾਂ ਨੀ ਵਿੱਚ ਸ਼ਰੀਕੇ ਦੇ। ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਲਿਆਏ ਟੋਮ ਤੇ ਛੱਲੇ ਨੀ ਵਿੱਚ ਸ਼ਰੀਕੇ ਦੇ। ਹੋ ਗਈ ਬੱਲੇ ਬੱਲੇ ਕਿ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਕਿ ਵਿੱਚ ਸ਼ਰੀਕੇ ਦੇ। ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ? ਭਰਿਆ ਪਤੀਲਾ ਖਾ ਗਈ ਦਾਲ ਦਾ, ਭਰਿਆ ਪਤੀਲਾ ਖਾ ਗਈ ਦਾਲ ਦਾ, ਬੋਲੀ ਇੱਕ ਨਾ ਪਾਈ ਨੀ, ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ ਨੀ, ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ ਨੀ, ਜਾ ਕੇ ਆਖੇਂਗੀ।
ਕੋਈ ਵੇਚੇ ਸੁੰਢ ਜਵੈਣ, ਕੋਈ ਵੇਚੇ ਰਾਈ, ਕੋਈ ਵੇਚੇ ਸੁੰਢ ਜਵੈਣ, ਕੋਈ ਵੇਚੇ ਰਾਈ। ਚਾਚੀ ਆਪਣੀ ਜੋਰੂ ਵੇਚੇ ਟਕੇ ਟਕੇ ਦੇ ਸਾਈ। ਖਬਰਦਾਰ ਰਹਿਣਾ ਜੀ, ਚੌਂਕੀ ਨਾਨਕਿਆਂ ਦੀ ਆਈ। ਖਬਰਦਾਰ ਰਹਿਣਾ ਜੀ, ਚੌਂਕੀ ਨਾਨਕਿਆਂ ਦੀ ਆਈ। ਬੋਲੀ ਪਾਈਏ ਤੇ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤੇ ਬੋਲੀ ਪਾਈਏ ਲਲਕਾਰ ਕੇ। ਦਾਦਕਿਆਂ ਦਾ ਵਿਹੜਾ ਪੱਟੋ ਪੱਟੋ ਅੱਡੀ ਮਾਰ ਕੇ, ਦਾਦਕਿਆਂ ਦਾ ਵਿਹੜਾ ਅੱਜ ਪੱਟੋ ਅੱਡੀ ਮਾਰ ਕੇ। ਸਾਰੇ ਲੱਡੂ ਖਾ ਗਏ ਦਾਦਕੇ, ਸਾਰੇ ਲੱਡੂ ਖਾ ਗਏ ਦਾਦਕੇ, ਬਾਕੀ ਫਿਰਨ ਲਕੋਈ। ਇਹਨਾਂ ਦਾਦਕਿਆਂ ਨੂੰ ਤਾਈਓ ਸ਼ੂਗਰ ਹੋਈ, ਇਹਨਾਂ ਦਾਦਕਿਆਂ ਤਾਈਓ ਸ਼ੂਗਰ ਹੋਈ ਇਹਨਾਂ ਦਾਦਕਿਆਂ ਨੂੰ। ਇੱਧਰ ਆਲਾ ਉੱਧਰ ਆਲਾ ਵਿੱਚ ਆਲੇ ਦੇ ਗੁੱਛੀ, ਇੱਧਰ ਆਲਾ ਉੱਧਰ ਆਲਾ ਵਿੱਚ ਆਲੇ ਦੇ ਗੁੱਛੀ। ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਮਾਰਦਾ, ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਮਾਰਦਾ। ਨਾਨਕਿਆਂ ਦੇ ਵਿਹੜੇ ਵਿੱਚ ਟਾਹਲੀਆਂ ਨੀ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੀ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੀ। ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਤਾਂ ਖਾਧੀਆਂ ਚੂਰੀਆਂ ਜੀ। ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ।